ਦਵਾਈ ਦਿੱਤੀ ਜਾਂਦੀ ਹੈ, ਬਹੁਤ ਜ਼ਿਆਦਾ ਗਰਮ ਹੁੰਦੀ ਹੈਗੀ। ਸਰਦੀ 'ਚ ਹੀ ਜ਼ਿਆਦਾਤਰ ਇਹ ਦਵਾਈ ਵਰਤੋ। ਇੱਕ ਇਹ ਦਵਾਈ ਸਰਦੀ 'ਚ, ਇੱਕ ਦਵਾਈ ਹਾਈਟੈਕ, ਹਾਈਟੈਕ ਔਰਲ, ਜਿਹੜੀ ਮਤਲਬ ਦਵਾਈ ਨੀਲਜਨ ਤੇ ਨੀਲਵਰਮ ਹੈ। ਇੱਕ ਨੀਲਜਨ ਜਿਹੜੀ ਮੈਂ ਪਹਿਲਾਂ ਪਹਿਲਾਂ ਦੱਸੀ ਸੀਗੀ, ਇਹ ਆਪਾਂ ਫਰਵਰੀ ਮਾਰਚ ਦੇ ਵਿੱਚ ਉਸ ਕੰਡੀਸ਼ਨ ਦੇ ਵਿੱਚ ਕੋਈ 2 ਮਹੀਨਿਆਂ ਦੀ, ਕੋਈ 2.5 ਦੀ, ਕੋਈ 3 ਦੀ, ਕੋਈ 4 ਦੀ ਨੇੜੇ ਲੱਗੀ ਹੈ ਨਾ, ਉਹ ਕੰਡੀਸ਼ਨ ਦੇ ਵਿੱਚ ਜ਼ਿਆਦਾਤਰ ਪ੍ਰੈਗਨੈਂਟ ਬੱਕਰੀਆਂ ਜਿਹੜੀਆਂ ਪ੍ਰੈਗਨੈਂਸੀ ਸੇਫ ਡਿਵਰਮਰ ਹੈ, ਉਦੋਂ ਆਪਾਂ ਪੈਨਾਕਿਉਰ ਪਾਊਡਰ ਨਾਲ ਹੀ ਸਾਰੀਆਂ ਬੱਕਰੀਆਂ ਦੀ ਡਿਵਰਮਿੰਗ ਕਰੋ। ਹਾਂ, ਪ੍ਰੈਗਨੈਂਸੀ। ਠੀਕ ਹੈ ਜੀ, ਇਹ ਮੇਨ ਮੇਨ ਆਪਣੇ 7-8 ਟਾਈਪ ਦੇ ਡਿਵਰਮਰ ਸੀਗੇ ਜਿਹੜੇ ਆਪਾਂ ਗਰਮੀ ਸਰਦੀ ਵਾਰ-ਵਾਰ ਹਰ ਵਾਰੀ ਚੇਂਜ ਕਰਕੇ ਰਿਪੀਟ ਕਰਕੇ ਦਿੰਦੇ ਰਹਿੰਦੇ ਆ। ਕਰ ਲਏ ਨੋਟ ਸਾਰਿਆਂ ਨੇ? ਬਾਕੀ ਡਿਵਰਮਿੰਗ ਨੂੰ ਲੈ ਕੇ ਕਿਸੇ ਦਾ ਕੋਈ ਹੋਰ ਸਵਾਲ ਹੋਵੇ ਤਾਂ ਪੁੱਛ ਸਕਦੇ ਹੋ। ਨਹੀਂ, ਜਿਹੜਾ ਪੈਨਾਕਿਉਰ ਹੈ ਪ੍ਰੈਗਨੈਂਸੀ ਸੇਫ ਹੈ ਜੀ। ਆਪਾਂ ਮੰਨ ਲਓ 3.5 4 ਮਹੀਨਿਆਂ ਦੀ ਬੱਕਰੀ ਹੈ ਕੋਈ ਪ੍ਰੈਗਨੈਂਟ, ਉਹਨੂੰ ਦੇ ਸਕਦੇ ਆ ਪਾਊਡਰ, 3 ਗ੍ਰਾਮ ਜਿਹੜੀ ਡੋਜ਼ ਹੈਗੀ। ਇਹ ਵੀ ਪਾਊਡਰ ਹੈਗਾ 2.5 ਤੋਂ 3 ਗ੍ਰਾਮ ਨੀਲਵਰਮ। ਜਿਹੜਾ ਨੀਲਜਨ ਆ ਉਹ ਬਰੋਡ ਸਪੈਕਟਰਮ ਹੈ, ਪ੍ਰੈਗਨੈਂਸੀ ਸੇਫ ਨਹੀਂ ਗਾ। ਜਿਹੜਾ ਆਪਾਂ ਲਿਕੁਇਡ ਪਿਲਾਉਂਦੇ ਹੈਗੇ, ਪੀਲੇ ਕਲਰ ਦੀ ਦਵਾਈ ਨਿਕਲਦੀ ਹੈ, ਉਹ ਨੀਲਜਨ ਜਿਹੜਾ ਮੈਂ ਪਹਿਲਾਂ ਦੱਸਿਆ ਸੀ, ਇਹਦੀ ਡਿਵਰਮਿੰਗ ਆਪਾਂ ਸਰਦੀ ਨਿਕਲਣ ਤੋਂ ਬਾਅਦ ਕਰੋ, ਠੀਕ ਹੈ। ਉਸ ਤੋਂ ਬਾਅਦ ਬੱਕਰੀਆਂ ਸਹੀ ਚਰ ਕਰਦੀਆਂ ਬਹੁਤ ਵਧੀਆ। ਸਰਦੀਆਂ ਦੇ ਵਿੱਚ ਜਿਵੇਂ ਜਿੰਨੇ ਮਤਲਬ ਗਰਮ ਹੈ ਡਿਵਰਮਰ, ਜਿਵੇਂ ਜੈਕਲੋਜ਼ ਹੈ, ਹਾਈਟੈਕ ਹੈ, ਜ਼ਿਆਦਾ ਗੂੜ੍ਹੀ ਸਰਦੀ ਦੇ ਵਿੱਚ ਨਵੰਬਰ ਦਸੰਬਰ ਚ ਆਪਾਂ ਜੇ ਕਰਨੀ ਪਵੇ ਆਪਾਂ ਨੂੰ, ਉਦੋਂ ਇਹਨਾਂ ਨਾਲ ਕਰੋ। ਇੱਕ ਕੁਛ ਬਿਜ਼ਨਸ ਦੇ ਹੋਰ ਸੀਕਰੇਟ ਪਹਿਲੂ ਹੈਗੇ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਬੱਕਰੀਆਂ ਦਾ ਜਿਹੜਾ ਵਿਆਂਤ ਹੈ ਟਾਈਮ, ਜੇ ਤੁਸੀਂ ਵਧੀਆ ਪ੍ਰੋਫਿਟ ਲੈਣਾ ਕਿ ਤੁਹਾਡੇ ਫਾਰਮ ਦੇ ਵਿੱਚ ਮ੍ਰਿਤੂ ਦਰ ਘਟੇ, ਤੁਸੀਂ ਬੱਕਰੀਆਂ ਨੂੰ ਮਤਲਬ ਕ੍ਰੋਸ ਇਹੋ ਜਿਹੇ ਸੀਜ਼ਨ ਦੇ ਵਿੱਚ ਕਰਾਓ ਕਿ ਤੁਹਾਡੀਆਂ ਬੱਕਰੀਆਂ ਜ਼ਿਆਦਾ ਗਰਮੀ ਤੇ ਜ਼ਿਆਦਾ ਸਰਦੀ ਦੇ ਵਿੱਚ ਸੂਣ ਨਾ, ਕਿਉਂਕਿ 5 ਮਹੀਨਿਆਂ ਦਾ ਟਾਈਮ ਪੀਰੀਅਡ ਹੈ। ਤੁਸੀਂ ਆਹ ਸਾਉਣ ਟਪਾ ਕੇ ਜੇ ਤੋਂ ਬਾਅਦ ਆਪਾਂ ਬੱਕਰੀ ਕ੍ਰੋਸ ਕਰਵਾਵਾਂਗੇ, ਜੇ ਸਾਉਣ 'ਚ ਕ੍ਰੋਸ ਹੋਈ ਤਾਂ ਜਾ ਕੇ ਗੂੜ੍ਹੀ ਠੰਡ ਦੇ ਵਿੱਚ ਸੂਗੀ। ਉਦੋਂ ਦੇਖੋ ਬਹੁਤ ਚਾਂਸ ਘੱਟ ਜਾਂਦੇ ਹੈਗੇ ਬੱਚੇ ਦੇ ਮਤਲਬ ਬਚਣ ਦੇ। ਅਣਜਾਣ ਬੰਦਾ ਤਾਂ ਦੇਖੋ ਜੀ 50% ਬੱਚਿਆਂ ਦਾ ਨੁਕਸਾਨ ਕਰ ਲੈਂਦਾ ਹੈਗਾ, ਕਿਉਂਕਿ ਪ੍ਰੋਪਰ ਕੇਅਰ ਨਹੀਂ ਕਰ ਪਾਉਂਦਾ, ਬੱਚਿਆਂ ਨੂੰ ਬਚਾ ਨਹੀਂ ਪਾਉਂਦਾ। ਤਾਂ ਕਰਕੇ ਜੇ ਸਰਦੀ ਲੰਘ ਜਾਂਦੀ ਹੈਗੀ, ਜਾ ਕੇ ਫੱਗਣ ਜੇ ਚ ਬੱਕਰੀਆਂ ਮਤਲਬ ਡਿਲੀਵਰੀ ਦਿੰਦੀਆਂ ਹੈਗੀਆਂ, ਆਪਾਂ ਕਹੀਏ ਫਰਵਰੀ ਦੇ ਵਿੱਚ, ਉਦੋਂ ਸਹੀ ਰਹਿੰਦਾ ਹੈਗਾ। ਤਾਂ ਇਹ ਗੱਲਾਂ ਦਾ ਥੋੜ੍ਹਾ ਜਿਹਾ ਧਿਆਨ ਆ। ਓਨਾ ਤੱਕ ਤੁਸੀਂ ਬੱਕਰੇ ਨੂੰ, ਚਾਹੇ ਜਿਵੇਂ ਬੱਕਰੀਆਂ ਗਰੇਜ਼ਿੰਗ ਤੇ ਵੀ ਜਾਂਦੀਆਂ ਹੁਣ ਅੱਜ ਕੱਲ੍ਹ, ਬੱਕਰੇ ਨੂੰ ਕੀ ਆ, ਝੁੱਲੀ ਵਗੈਰਾ ਲਾ ਕੇ ਅਲੱਗ ਰੱਖੋ, ਸੈਪਰੇਟ ਰੱਖੋ। ਛੋਟੀ ਉਮਰ ਦੇ ਵਿੱਚ ਬੱਕਰੀ ਨੂੰ, ਪੱਠ ਨੂੰ ਕ੍ਰੋਸ ਨਾ ਕਰਵਾਓ। ਜਦੋਂ ਆਪਾਂ ਛੋਟੀ ਉਮਰ ਦੇ ਵਿੱਚ ਬੱਕਰੀ ਨੂੰ ਕ੍ਰੋਸ ਕਰਵਾ ਦਿੰਦੇ ਹਾਂ, ਫਿਰ ਉਹ ਪ੍ਰੋਪਰ ਓਨੀ ਹਾਈਟ ਨਹੀਂ ਲੈ ਕੇ ਜਾਂਦੀ, ਪ੍ਰੋਪਰ ਉਹਦੀ ਬਣਤਰ ਨਹੀਂ ਬਣਦੀ, ਸਟਰਕਚਰ ਨਹੀਂ ਬਣਦਾ, ਕੁਆਲਿਟੀ ਲੋ ਹੋ ਜਾਂਦੀ ਹੈ। ਹੁਣ ਜਿੰਨੀਆਂ ਵੱਡੀਆਂ ਨਸਲਾਂ ਮੈਂ ਗੱਲ ਕਰਾਂ, ਬੀਟਲ ਦੀ, ਸਰੋਹੀ ਦੀ, ਜਖਰਾਣਾ ਦੀ, ਜਮਨਾਪਰੀ ਦੀ, ਇਹਦੀ ਪੱਠ ਜਿਹੜੀ ਆਪਾਂ ਕ੍ਰੋਸ ਕਰਵਾਉਣੀ ਹੈ, ਚੰਗੇ ਹਾਈਟ, ਚੰਗੇ ਵਜ਼ਨ ਤੇ ਹੀ ਕਰਵਾਉਣੀ ਹੈ, ਯਾਨੀ ਕਿ ਸਾਲ ਸਵਾ ਸਾਲ ਦੀ ਬੱਕਰੀ ਘੱਟ ਤੋਂ ਘੱਟ। ਦੇਖੋ, ਹੀਟ ਦੇ ਵਿੱਚ ਤਾਂ ਬੱਕਰੀ 6 ਮਹੀਨਿਆਂ ਦੀ ਵੀ ਆ ਸਕਦੀ ਹੈਗੀ। ਹੁਣ ਬਰਬਰੀ ਦੀ ਤਾਂ ਆਪਾਂ ਕ੍ਰੋਸ ਕਰਵਾ ਹੀ ਦਿੰਦੇ ਹੈਗੇ, 5 ਮਹੀਨਿਆਂ ਦੀ ਵੀ ਕਰਵਾ ਦਿੰਦੇ ਹਾਂ, 6 ਦੀ ਵੀ ਕਰਵਾ ਦਿੰਦੇ ਹਾਂ, ਸਾਲ ਦੇ ਕਰੀਬ ਕਰੀਬ ਇੱਕ ਡਿਲੀਵਰੀ ਆਪਾਂ ਲੈ ਵੀ ਲੈਂਦੇ ਹਾਂ। ਪਰ ਬੀਟਲ ਜਾਂ ਜਿਵੇਂ ਹੋਰ ਵੱਡੀਆਂ ਨਸਲਾਂ ਹੈਗੀਆਂ, ਇਹਦੀ ਜਿਹੜੀ ਡਿਲੀਵਰੀ ਹੈ ਉਹ ਦੋ ਦੰਦ ਤੋਂ ਬਾਅਦ ਹੀ, ਜਦੋਂ ਚਾਰ ਦੰਦ ਕੱਢੇ ਉਦੋਂ ਹੀ ਕ੍ਰੋਸ ਕਰੋ। ਫਿਰ ਤੁਸੀਂ ਦੇਖੋਗੇ ਇੱਕ ਤਾਂ ਜਿਹੜੀ ਸਿੰਗਲ ਬੱਚਾ ਆਉਣ ਦੀ ਜਿਹੜੀ ਸੰਭਾਵਨਾ ਉਹ ਘੱਟ ਜੂਗੀ। ਦੂਜਾ ਜਦੋਂ ਉਹਦੀ ਬਾਡੀ ਸਟਰਕਚਰ ਹੈਗਾ, ਸਾਈਜ਼ ਆ ਉਹ ਵੱਧ ਜੂਗਾ, ਬੱਚੇਦਾਨੀ ਦਾ ਸਾਈਜ਼ ਵੱਧ ਜੂਗਾ, ਤਾਂ ਉਹਦੇ ਨਾਲ ਕੀ ਹੋਊਗਾ, ਬੱਚਿਆਂ ਦੀ ਗਰੋਥ ਵੀ ਵਧੀਆ ਹੋਊਗੀ ਵੱਧ ਕੇ, ਤੇ ਬੱਕਰੀ ਇੱਕ ਤੋਂ ਵੱਧ ਵੀ ਬੱਚੇ ਦੇਊਗੀ, ਤੇ ਬੱਕਰੀ ਦੀ ਕੁਆਲਿਟੀ ਮੇਨਟੇਨ ਹੋਊਗੀ, ਤਾਂ ਅੱਗੇ ਆਪਣੇ ਮਾਰਕੀਟ ਵੈਲਿਊ ਵੀ ਬਣੂਗੀ। ਪੈਰਾਸਾਈਟ ਹੈ, ਉਹਨਾਂ ਨੂੰ ਮਾਰਨ ਦਾ ਕੰਮ ਕਰਦਾ ਹੈ। ਬਿਲਕੁਲ ਨੇੜੇ ਨਹੀਂ ਲਾ ਸਕਦੇ ਉਹਨੂੰ, ਆਪਾਂ ਛੱਡ ਸਕਦੇ ਹੈਗੇ। ਜੇ ਥੋੜੇ ਟਾਈਮ ਦੀ ਬੱਕਰੀ ਪ੍ਰੈਗਨੈਂਟ ਹੈਗੀ ਹੈ ਤਾਂ ਆਪਾਂ ਲਾ ਸਕਦੇ ਹਾਂ। ਹੁਣ ਇਹ ਬੱਕਰੀ ਨੂੰ ਆਪਾਂ, ਵੱਡੀ ਬੱਕਰੀ ਨੂੰ ਤੁਹਾਨੂੰ ਦੱਸਿਆ ਵੀ 40-50 ਕਿਲੋ ਬਾਡੀ weight ਮਗਰ ਆਪਾਂ 1 ml ਟੀਕਾ ਲਾ ਦਿੰਦੇ ਹਾਂ ਚਮੜੀ 'ਚ।
ਹਾਂਜੀ।
ਹੁਣ ਇਹਦਾ ਬਾਡੀ weight ਘੱਟ ਹੈ, ਇਹਨੂੰ ਆਪਾਂ ਅੱਧਾ ml ਲਾਵਾਂਗੇ। ਦੇਖੋ, ਏਦਾਂ ਆਪਾਂ ਇੰਜੈਕਸ਼ਨ ਭਰਿਆ, ਇੱਕ ਤਾਂ ਅੱਧਾ ml ਜਿਵੇਂ ਭਰ ਲਿਆ, ਠੀਕ ਹੈ। ਇੰਜੈਕਸ਼ਨ ਕੋਈ ਵੀ ਪਹਿਲਾਂ 90 ਡਿਗਰੀ ਐਂਗਲ ਤੇ ਇਦਾਂ ਕਰਕੇ ਇਹਦੇ ਚੋਂ ਏਅਰ ਬਬਲ ਬਾਹਰ ਕੱਢਣੇ ਆ।
ਹਾਂਜੀ।
ਹਵਾ ਸਾਰੀ ਬਾਹਰ ਕੱਢਣੀ ਹੈ।
ਵੀ ਕਿਸੇ ਵੀ ਤਰ੍ਹਾਂ ਦੀ ਹਵਾ ਨਹੀਂ। ਬਾਹਰ ਡ੍ਰੌਪ ਆ ਗਈ, ਅੱਧਾ ml ਆਪਣਾ ਟੀਕਾ ਇਹ। ਸਬ ਕੱਟ ਲਾਉਣਾ ਦੱਸਾਂਗੇ, ਫਿਰ ਉਸ ਤੋਂ ਬਾਅਦ ਇੰਟਰਾਮਸਕੂਲਰ ਜਿਹੜਾ ਮਾਸ ਦੇ ਵਿੱਚ ਇੰਜੈਕਸ਼ਨ ਲਾਉਂਦੇ ਆ।
ਹਾਂਜੀ।
ਫਿਰ ਆਪਾਂ ਇੰਟਰਾਵੇਨ ਵੀ ਦੱਸਾਂਗੇ ਵੀ ਡ੍ਰਿਪ ਵਗੈਰਾ ਆਪਾਂ ਲਾਉਣੀ ਹੈ ਇੰਟਰਾਵੇਨਸ, ਉਹ ਕਿਵੇਂ ਲੱਗਦੀ ਹੈ।
ਹਾਂਜੀ।
ਹੁਣ ਆਹ ਪੋਜੀਸ਼ਨ ਹੁੰਦੀ ਹੈ ਜੀ ਇੰਜੈਕਸ਼ਨ ਲਾਉਣ ਵਾਲੀ। ਤਿੰਨੇ ਰੂਟ ਜਿਹੜੇ ਹੈਗੇ ਹੈਗੇ, ਉਹ ਆਪਾਂ ਇੱਥੇ ਹੀ ਲਾਉਂਦੇ ਹੈਗੇ।
ਹਾਂਜੀ।
ਆਹ ਬੱਕਰੀ ਦਾ ਸ਼ੋਲਡਰ ਆ ਗਿਆ।
ਬਿਲਕੁਲ।
ਠੀਕ ਹੈ, ਇੱਥੇ ਹੱਡੀ ਹੈਗੀ।
ਹਾਂਜੀ।
ਇਹ ਨੈਕ ਆ ਗਿਆ ਤੇ ਗਰਦਨ ਆ ਗਈ। ਜਿਹੜਾ ਆਹ ਪਾਰਟ ਹੁੰਦਾ ਹੈਗਾ, ਇੱਥੇ ਇਦਾਂ ਦੀ ਟ੍ਰਾਇੰਗਲ ਹੈ ਜਿਹੜੀ ਬਣਦੀ।
ਹਾਂਜੀ।
ਇਹ ਤਿੰਨ ਕੋਨਾ ਹਿੱਸਾ।
ਹਾਂਜੀ।
ਇੱਥੇ ਨਾ ਤਾਂ ਕੋਈ ਮੋਟੀ ਵੇਨ ਹੁੰਦੀ ਹੈਗੀ, ਨਾ ਹੀ ਕੋਈ ਹੱਡ ਹੁੰਦਾ ਹੈਗਾ।
ਨਾ ਹੱਡੀ।
ਇੱਥੇ ਆਪਾਂ ਜੇ 90 ਡਿਗਰੀ ਤੇ ਇਹ ਇੰਟਰਾਮਸਕੂਲਰ ਲਾਉਣਾ ਹੋਵੇ, ਫਿਰ ਤਾਂ ਆਪਾਂ ਸਿੱਧਾ ਇੰਜੈਕਸ਼ਨ ਲਾਵਾਂਗੇ।
ਹਾਂਜੀ।
ਠੀਕ ਹੈ, ਜਦੋਂ ਆਪਾਂ ਗੱਲ ਕਰੀ ਸੀਗੀ, ਜਿਵੇਂ ਆਪਾਂ ਵੈਕਸੀਨ ਲਾਉਂਦੇ ਆ ਜਾਂ ਜੂੰ ਚਿੱਚੜ ਪਿੱਸੂ ਵਾਲਾ ਟੀਕਾ ਲਾਉਂਦੇ ਹੈਗੇ, ਉਹ ਆਪਾਂ ਲਾਉਂਦੇ ਹੈਗੇ ਖੱਲ ਚੱਕ ਕੇ, ਚਮੜੀ ਚੱਕ ਕੇ, ਯਾਨੀ ਕਿ ਉਹ ਮਸਲ ਦੇ ਵਿੱਚ ਨਹੀਂ ਲੱਗਣਾ ਚਾਹੀਦਾ।
ਹਾਂਜੀ। ਬਿਲਕੁਲ।
ਹੁਣ ਆਹ ਤਾਂ ਆਪਣਾ ਮਸਲ ਹੋ ਗਿਆ। ਜੇ ਆਪਾਂ ਇਹਨੂੰ ਸਕਿਨ ਨੂੰ ਚੱਕ ਲੈਂਦੇ ਹਾਂ, ਇਹਦੇ ਵਿੱਚੋਂ ਸਬ ਕੱਟ ਲਾਉਣ ਦਾ ਤਰੀਕਾ ਦੇਖ ਲਓ ਤੁਸੀਂ, ਦਿਖ ਰਿਹਾ ਸਾਰਿਆਂ ਨੂੰ?
ਹਾਂਜੀ।
ਇੱਥੋਂ ਤੁਸੀਂ ਏਦਾਂ ਇਹਦੀ ਚਮੜੀ ਖਿੱਚਣੀ ਹੈ। ਆਹ ਤੁਸੀਂ
ਹਾਂਜੀ।
ਟ੍ਰਾਇੰਗਲ ਜਿਹੀ ਬਣ ਰਹੀ ਹੈ ਨਾ?
ਹਾਂਜੀ।
ਇਹਦੇ ਵਿੱਚੋਂ ਵਿੱਚ ਆਪਾਂ ਅੱਧੀ ਸੂਈ ਅੰਦਰ ਜਾਣੀ ਚਾਹੀਦੀ ਹੈਗੀ।
ਹਾਂਜੀ।
ਵੇਨ ਵਗੈਰਾ ਤਾਂ ਹੋਣੀ ਨਹੀਂ ਗੀ, ਜੋ ਸਕਿਨ ਚੱਕ ਹੀ ਰੱਖੀ ਹੈ।
ਹਾਂਜੀ।
ਕਈ ਵਾਰ ਵੇਨ ਚ ਲੱਗ ਜੇ ਤਾਂ ਆਪਾਂ ਜਦੋਂ ਲਾਉਂਦੇ ਆ ਤਾਂ ਆਪਾਂ ਪਿੱਛੇ ਨੂੰ ਸਿਰਿੰਜ ਖਿੱਚ ਕੇ ਦੇਖਦੇ ਆ।
ਹਾਂਜੀ।
ਪਰ ਇਹ ਚ ਵੀ ਆਪਾਂ ਦੇਖ ਲੈਂਦੇ ਹੈਗੇ ਕੋਈ ਬਲੱਡ ਵਗੈਰਾ ਨਹੀਂ ਆਇਆ। ਨੀਡਲ ਅੱਧੀ ਵਿੱਚ ਹੈ ਤਾਂ ਆਪਾਂ ਇੱਥੇ ਕਰਕੇ ਐਂ ਦਿਆਂਗੇ, ਇਹਨੂੰ ਇਦਾਂ ਹਲਕਾ ਜਿਹਾ ਰਬ ਕਰ ਦਿਆਂਗੇ।
ਹਾਂਜੀ।
ਬਸ ਇੱਥੇ ਦਵਾਈ ਕੋਈ ਗੰਢ ਨਾ ਬਣੇ।
ਹਾਂਜੀ।
ਇਦਾਂ ਕਰਕੇ ਆਪਾਂ ਇਹਨੂੰ ਛੱਡ ਦਾਂਗੇ। ਕੋਈ ਵੀ ਵੈਕਸੀਨ ਹੈ, PPR ਦੀ ਵੈਕਸੀਨ ਹੈ, ਜਿਵੇਂ TT ਦੀ ਵੈਕਸੀਨ ਹੈ, ਜਿੰਨੀਆਂ ਸਬ ਕੱਟ ਲੱਗਦੀਆਂ ਉਹ ਆਹੀ ਤਰੀਕੇ ਨਾਲ ਲੱਗਦੀਆਂ ਤੇ ਇਹੀ ਪੋਜੀਸ਼ਨ ਤੇ ਲੱਗਦੀਆਂ।
ਜੀ।
ਠੀਕ ਹੈ, ਹੁਣ ਇਸ ਤੋਂ ਬਾਅਦ ਆਪਾਂ ਬੱਕਰੀ ਹੋਰ ਲਿਆਓ, ਇੰਟਰਾਮਸਕੂਲਰ ਤੇ ਉਹ ਵੀ ਦੱਸਦੇ ਹਾਂ। ਬੀ ਕੰਪਲੈਕਸ ਆਹੀ ਲਾ ਦਿੰਦੇ।
ਉਧਰਲੇ ਪਾਸੇ, ਉਧਰਲੇ ਪਾਸੇ ਹੋ ਜੀ ਬਾਈ।
ਹੁਣ ਮੰਡੀ ਤੇ ਕੋਈ ਇਹੋ ਜਿਹੀ ਬੱਕਰੀ ਖੜੀ ਆ, ਉਹ ਨਹੀਂ ਲੈਣੀ ਤੁਸੀਂ। ਆਹ ਲੱਤਾਂ ਵੇਖੋ ਇਹਦੀਆਂ।
ਨੀਡਲ ਹੈਗੀ ਆ ਰਾਜਵੀਰ ਹੋਰ?
ਇਹ ਬੱਕਰੀ ਚੰਗੀ ਸੀ।
ਆਹ ਸੂਈ ਹੈਗੀ ਆ।
ਹਾਂ, ਨਹੀਂ, ਅੰਦਰੋਂ ਡੱਬੇ ਚ। ਮਰੀ ਆ ਬੱਕਰੀ।
ਪਹਿਲੀ ਮਰੀਜ਼ ਬਣੀ ਹੋਈ ਹੈ ਵਿਚਾਰੀ।
ਸਾਰੇ ਅੰਗ ਪੈਰ ਸੋਹਣੀ ਪੱਠ ਸੀ ਇਹ। ਇਹ ਮੰਨ ਲਓ ਭੁੱਖੀ ਮਰੀ ਆ ਬੱਕਰੀ। ਇਹ ਅਜੇ 10 ਕੁ ਦਿਨ ਹੋ ਗਏ ਆ ਕੇ ਠੀਕ ਹੋ ਗਈ, ਨਹੀਂ ਵਾਲ ਵੂਲ ਚ ਜਮਾਂ ਝਾੜੀ।
ਇਹਨਾਂ ਵੀ ਕਿਆ ਮਾਰਤਾ ਉਹਨਾਂ ਨੇ, ਫਿਰ ਰੱਖੀ ਦੁਸ਼ਮਣੀ ਕੀਤੀ ਇਹਦੇ ਨਾਲ।
ਆਹ ਕੰਮ ਨਹੀਂ ਕਰਨਾ ਜੇ ਬੱਕਰੀਆਂ ਰੱਖ ਲਈਆਂ ਤੁਸੀਂ।
ਸਹੀ ਆ। ਉਹਨੂੰ ਸੁੱਕੀ ਤੂੜੀ ਵੀ ਦੇ ਤਾਂ ਵੀ ਇਹਦੀ ਸਿਹਤ ਬਣਨੀ ਬਣੀ।
ਬੱਕਰੀ ਆਹ ਹੁੰਦੀ ਹੈ ਜਿਹੜੀ 20 ਗੇਜ ਦੀ ਹੈ।
20 ਗੇਜ ਦੀ ਹੈ ਨਾ।
ਇਹਦੇ ਲਿਖਿਆ ਵੀ ਰਹਿੰਦਾ, ਤੁਸੀਂ ਆਹ ਪੰਨੇ ਦੇ ਉੱਤੇ ਦੇਖੋਗੇ ਨਾ, ਆਹ ਲਿਖਿਆ ਪਿਆ 20 ਇੰਟੂ 1।
ਇਦੋਂ ਮੋਟੀ ਆ, ਪਤਲੀ ਨਹੀਂ ਲਾਉਣੀ, ਇਹ ਸੂਈ ਲੱਗੂ।
ਇਹ 20 ਗੇਜ ਦੀ ਹੈ। ਜਿੱਥੇ 22 ਲਿਖਿਆ ਹੋਊਗਾ, ਉਹ ਆਹ ਹੋਊਗੀ ਬਲੈਕ ਜਿਹੇ ਕਲਰ ਦੀ, ਉਹਦੇ ਮਗਰ ਬਲੈਕ ਹੋਊਗਾ, ਇਹਦੇ ਤਾਂ ਜਿਵੇਂ ਪਿੰਕ ਹੈ।